and Cultural Society Punjab ਦੇ ਮੈਂਬਰਾਂ ਵੱਲੋਂ ਖਟਕੜ ਕਲਾਂ ਵਿਖੇ ਪੱਛਮ ਬੰਗਾਲ ਦੇ ਰਾਜਪਾਲ ਦਾ ਪੁਤਲਾ ਫੂਕਿਆ ਗਿਆ। ਉਹ ਕਿਉਂ ਫੂਕਿਆ ਗਿਆ? ਅਸੀਂ ਪਿਛਲੇ ਲੰਬੇ ਸਮੇਂ ਤੋਂ ਜੋ ਛੋਟੀਆਂ ਬੱਚੀਆਂ ਦੇ ਨਾਲ ਰੇਪ ਵਰਗੇ ਕੇਸ ਆਏ ਦਿਨ ਰੋਜ਼ ਅਖਬਾਰਾਂ ਦੇ ਵਿੱਚ ਆਉਂਦਾ ਆ। ਅੱਜ ਲੁਧਿਆਣੇ ਜੀ ਛੋਟੀ ਬੱਚੀ ਨਾਲ ਰੇਪ ਹੋ ਗਿਆ, ਅੱਜ ਕਿਤੇ ਦਿੱਲੀ ਹੋ ਗਿਆ, ਕਿਤੇ ਹੋ ਗਿਆ। ਪੂਰੇ ਦੇਸ਼ ਦੇ ਵਿੱਚ ਛੋਟੀਆਂ ਬੱਚੀਆਂ ਨੂੰ ਵੀ ਇਹ ਦਰਿੰਦੇ ਛੱਡਦੇ ਨਹੀਂ। ਅਸੀਂ ਚਾਹੁੰਦੇ ਸੀ ਵੀ ਛੋਟੀਆਂ ਬੱਚੀਆਂ ਦੇ ਲਈ ਜਿਹੜਾ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ, ਉਹਦਾ ਅਰਬ ਕੰਟਰੀ ਵਰਗਾ ਕਾਨੂੰਨ ਬਣੇ। ਜਿਸ ਤਰ੍ਹਾਂ ਉਹ ਚੋਰੀ ਕਰਨ ਵਾਲੇ ਦੇ ਹੱਥ ਵੱਢ ਦਿੰਦੇ ਆ, ਇਸੇ ਤਰ੍ਹਾਂ ਉਹਨਾਂ ਦੀ ਲੱਤ ਬਾਂਹ ਪ੍ਰਾਈਵੇਟ ਅੰਗ ਵੱਢਣਾ ਚਾਹੀਦਾ ਤਾਂ ਕਿ ਕੋਈ ਇਦਾਂ ਦੇ ਕੰਮ ਕਰਨ ਦੀ ਜੁਰਤ ਨਾ ਰੱਖੇ। ਪਰ ਇਹ ਮਾੜੀ ਸੋਚ ਰੱਖਣ ਵਾਲਾ ਰਾਜਪਾਲ ਪੱਛਮੀ ਬੰਗਾਲ ਦਾ, ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਕਲਕੱਤੇ ਦੇ ਵਿੱਚ ਪਿਛਲੇ ਸਾਲ ਇੱਕ ਡਾਕਟਰ ਲੇਡੀ ਆ, ਉਹਨੂੰ ਪੂਰੀ ਹੈਵਾਨੀਅਤ ਨਾਲ ਉਹਦਾ ਰੇਪ ਕਰਕੇ ਉਹਨੂੰ ਮਾਰਿਆ ਗਿਆ, ਉਹਦੀਆਂ ਲੱਤਾਂ ਦੋਨੇ ਹੀ ਪਾੜਤੀਆਂ ਗਈਆਂ। ਸੋ ਉਸ ਉਸ ਪੱਛਮੀ ਬੰਗਾਲ ਦੇ ਵਿੱਚ ਇੱਕ ਰਾਜਪਾਲ ਕਹਿ ਰਿਹਾ ਆ ਵੀ ਜਿਹੜੇ ਬੰਦੇ ਇਸ ਤਰ੍ਹਾਂ ਦਾ ਕਰਦੇ ਉਹਨੂੰ ਫਾਂਸੀ ਦੀ ਸਜ਼ਾ ਜ਼ਿਆਦਾ ਆ। ਮੈਂ ਪੁੱਛਣਾ ਚਾਹੁੰਦਾ ਆ, ਅਗਰ ਤੇਰੀ ਧੀ ਭੈਣ ਦੇ ਨਾਲ ਕੋਈ ਇਦਾਂ ਦਾ ਵਾਕਿਆ ਹੋਵੇ, ਤੂੰ ਕਹਿਣਾ ਇਹਨੂੰ ਅੱਗ ਲਾ ਦੋ? ਤੂੰ ਕਹਿਣਾ ਆ ਵੀ ਇਹ ਸਖਤ ਆ ਸਜ਼ਾ। ਅਸੀਂ ਤਾਂ ਕਹਿੰਦੇ ਆ ਵੀ ਇਹ ਰਾਜਪਾਲ ਜਦੋਂ ਵੀ ਗੌਰਮੈਂਟ ਇਹ ਸਿਆਸੀ ਬੰਦੇ ਲੱਗਦੇ ਆ, ਤੁਸੀਂ ਇੱਕ ਪਿਓਨ ਨੂੰ ਲਾਉਣਾ ਹੁੰਦਾ ਉਹਦੀ ਦਸਵੀਂ ਪਾਸ ਦੀ ਤੁਸੀਂ ਰੱਖਦੇ ਵੀ ਦਸਵੀਂ ਪਾਸ ਹੋਣਾ ਚਾਹੀਦਾ। ਇੱਕ ਆਈਏਐਸ ਆਈਪੀਐਸ ਦੀ ਤੁਸੀਂ ਧੂੰਆਂ ਕੱਢ ਦਿੰਦੇ ਇੰਟਰਵਿਊ ਲੈ ਕੇ, ਇਦਾਂ ਦੇ ਸਵਾਲ ਪੁੱਛਦੇ ਆ ਵੀ ਮੰਨ ਲਓ ਜਿਹੜਾ ਅਸੀਂ ਸੋਚ ਵੀ ਨਹੀਂ ਸਕਦੇ। ਇੱਕ ਇੱਕ ਪ੍ਰਾਂਤ ਦਾ ਤੁਸੀਂ ਪੰਜਾਬ ਦਾ ਜਾਂ ਕਿਸੇ ਦਾ ਵੀ ਰਾਜਪਾਲ ਲਾਣਾ, ਤੁਸੀਂ ਅਨਪੜ੍ਹ ਬੰਦੇ ਨੂੰ ਜਾ ਕੇ ਉਹਨੂੰ ਰਾਜਪਾਲ ਲਾ ਦਿੰਦੇ, ਉਹਦਾ ਕਰੈਕਟਰ ਨਹੀਂ ਵੈਰੀਫਾਈ ਕਰਦੇ। ਐਡੀ ਬੜੀ ਪੋਸਟ ਆ ਉਹਨੇ, ਦੇਖੋ ਸਰਕਾਰ ਚੁਣੀ ਜਾਂਦੀ ਆ, ਇਹਨਾਂ ਨੂੰ ਬਿਨਾਂ ਪੜ੍ਹਿਆਂ ਨੂੰ ਲਾ ਦਿੰਦੇ ਆ, ਥੋਪ ਦਿੰਦੇ ਆ। ਤੋ ਸਰਕਾਰ ਨੇ ਜਿਹੜੇ ਪਾਸ ਕੀਤਾ ਪੱਛਮੀ ਬੰਗਾਲ ਦੀ ਮੈਡਮ ਨੇ ਕਿ ਭਾਈ ਇਹਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ, ਜਿਹੜੇ ਮਰਡਰ ਕਰਦੇ ਉਹਨਾਂ ਨੂੰ ਵੀ ਦੇਣੀ ਚਾਹੀਦੀ ਆ। ਇਹ ਕਹਿ ਰਿਹਾ ਆ ਵੀ ਕੁੜੀਆਂ ਨੂੰ ਜਿਹੜਾ ਕੋਈ ਇਦਾਂ ਦਾ ਕਰਦਾ ਮੌਤ ਦੀ ਸਜ਼ਾ ਜ਼ਿਆਦਾ, ਮੈਂ ਕਾਨੂੰਨ ਤੇ ਇਸ ਤੇ ਮੈਂ ਸਾਈਨ ਨਹੀਂ ਕਰਨੇ, ਪਾਸ ਨਹੀਂ ਕਰਨਾ। ਤੇ ਇਹਦਾ ਮਤਲਬ ਕੀ ਹੋਇਆ? ਇਹ ਬੰਦਾ ਵੀ ਇਸੇ ਪ੍ਰਵਿਰਤੀ ਦਾ ਆ। ਸੋ ਮੇਰੀ ਭਾਰਤ ਸਰਕਾਰ ਨੂੰ ਵੀ ਬੇਨਤੀ, ਜਿਹਨੂੰ ਵੀ ਰਾਜਪਾਲ ਲਾਣਾ ਉਹਦਾ ਪਹਿਲਾਂ ਪੂਰਾ ਕਰੈਕਟਰ ਵੈਰੀਫਾਈ ਕਰਿਆ ਕਰੋ। ਤੁਸੀਂ ਐਡੀ ਬੜੀ ਪੋਸਟਾਂ ਤੇ ਅਨਪੜ੍ਹ ਬੰਦਿਆਂ ਨੂੰ ਲਾ ਦਿੰਦੇ ਆ। ਸੋ ਅਸੀਂ ਜਦ ਤੱਕਰ ਛੋਟੀਆਂ ਬੱਚੀਆਂ ਲਈ ਇਹ ਨਿਆਏ ਰੁਕ ਨਹੀਂ ਜਾਂਦਾ, ਉਦ ਤੱਕਰ ਅਸੀਂ ਜਿੱਦਾਂ ਜੰਗਲ ਵਿੱਚ ਇੱਕ ਵਾਰ ਕਹਿੰਦੇ ਅੱਗ ਲੱਗ ਗਈ, ਇੱਕ ਚਿੜੀ ਨੇ ਚੁੰਝ ਦੇ ਨਾਲ ਉਹ ਅੰਗ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਆ, ਠੀਕ ਹੈ। ਉਹਨੂੰ ਕਾਂ ਹੋਰ ਜਾਨਵਰ ਕਹਿੰਦੇ ਵੀ ਤੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ। ਉਹ ਕਹਿੰਦੀ ਅੱਗ ਤਾਂ ਨਹੀਂ ਬੁਝਣੀ, ਇਤਿਹਾਸ ਵਿੱਚ ਮੇਰਾ ਨਾਂ ਰਹੂਗਾ ਵੀ ਚਿੜੀ ਨੇ ਜੰਗਲ ਵਿੱਚ ਅੱਗ ਲਾਉਣ ਦੀ ਜਿਹੜੀ ਬੁਝਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਸਾਡਾ ਕੰਮ ਇਹ ਆ।
ਚਾਹੇ ਅਸੀਂ ਦੋ ਆ, ਚਾਰ ਆ, ਦਸ ਆ, ਸੌ ਆ, ਅਸੀਂ ਹੌਲੀ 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 ਲੋਕਾਂ ਵਿੱਚ ਜਾਗਰੂਕ ਪੈਦਾ ਕਰਕੇ ਇਹ ਕੰਮ ਕਰਾਉਣਾ ਆ, ਚਾਹੇ ਸਰਕਾਰਾਂ ਨੂੰ ਝੁਕਣਾ ਪਊਗਾ। ਇੱਕ ਹੋਰ ਮੈਂ ਕਹਿੰਦਾ, ਸੁਪਰੀਮ ਕੋਰਟ ਮਾਨਯੋਗ ਨੇ ਇੱਕ ਸੰਗਿਆਨ ਲਿਆ ਆਪਣੇ ਆਪ। ਜਿਹੜੇ ਛੋਟੇ ਕੁੱਤੇ ਆ ਜਾਂ ਅਵਾਰਾ ਦਿੱਲੀ ਵਿੱਚ ਕੁੱਤੇ ਘੁੰਮਦੇ ਆ, ਉਹਨਾਂ ਨੂੰ ਨਹੀਂ ਕਿਹਾ ਵੀ ਆਪਣੇ ਆਪ ਸੰਘਾਲ ਲੈ ਲਿਆ ਵੀ ਕੁੱਤੇ ਵੱਢਦੇ ਬਹੁਤ ਆ ਲੋਕਾਂ ਨੂੰ। ਜਿਹੜੇ ਆ ਇਨਸਾਨ ਕੁੱਤੇ ਵੱਢਦੇ ਕੁੜੀਆਂ ਨੂੰ, ਛੋਟੀਆਂ ਬੱਚੀਆਂ ਨੂੰ, ਮੈਂ ਸੁਪਰੀਮ ਕੋਰਟ ਦੇ ਮਾਨਯੋਗ ਚੀਫ ਜਸਟਿਸ ਨੂੰ ਬੇਨਤੀ ਕਰਦਾ, ਇਹਨਾਂ ਕੁੱਤਿਆਂ ਨੂੰ ਨੱਥ ਪਾਉਣ ਲਈ ਵੀ ਆਪ ਸੰਗਿਆਨ ਲਓ ਤੇ ਜਿਹੜਾ ਅਰਬ ਕੰਟਰੀ ਵਰਗਾ ਇਹਨਾਂ ਕੁੱਤਿਆਂ ਲਈ ਬਣਾਇਆ ਜਾਵੇ। ਧੰਨਵਾਦ ਜੀ।